ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜਰੂਰ ਲਵਾਇਓ। ਸਾਧ ਸੰਗਤ ਜੀ, ਅੱਜ ਆਪਾਂ ਇਸ ਵਿਸ਼ੇ ਤੇ ਵਿਚਾਰ ਸਾਂਝੇ ਕਰਾਂਗੇ ਕਿ ਆਪਾਂ ਨੂੰ ਕਿਵੇਂ ਪਤਾ ਲੱਗ ਸਕੇ ਕਿ ਆਪਣੇ ਨਾਲ ਰੱਬੀ ਰੂਹਾਂ ਦਾ, ਸ਼ਹੀਦ ਸਿੰਘਾਂ ਦਾ ਪਹਿਰਾ ਹੈ। ਜੋ ਮਨੁੱਖ ਰੱਬੀ ਮਾਰਗ ਤੇ ਚੱਲ ਰਿਹਾ ਹੈ, ਆਪਣੇ ਮਨ ਨੂੰ ਵਾਹਿਗੁਰੂ ਦੇ ਨਾਮ ਸਿਮਰਨ ਨਾਲ ਇਕਾਗਰ ਬਣਾਈ ਰੱਖਦਾ ਹੈ, ਉਸ ਤੇ ਵਾਹਿਗੁਰੂ ਪਰਮਾਤਮਾ ਦੀ ਬਹੁਤ ਬਖਸ਼ਿਸ਼ ਹੋਣ ਲੱਗ ਜਾਂਦੀ ਹੈ, ਜਿਸ ਦੇ ਵਜੋਂ ਉਸ ਦੇ ਨਾਲ ਹਰ ਸਮੇਂ ਉਸ ਦੇ ਘਰ ਬਾਹਰ ਰੱਬੀ ਸ਼ਕਤੀਆਂ ਰਹਿਣ ਲੱਗ ਜਾਂਦੀਆਂ ਹਨ। ਇਹ ਰੱਬੀ ਰੂਹਾਂ ਜਾਂ ਸ਼ਹੀਦ ਸਿੰਘ ਨਾਮ ਸਿਮਰਨ ਵਾਲੇ ਮਨੁੱਖ ਦੇ ਨਾਲ ਹਮੇਸ਼ਾ ਸਹਾਈ ਰਹਿੰਦੇ ਨੇ ਤੇ ਉਹ ਆਪਣੀ ਰੱਖਿਆ ਵੀ ਕਰਦੇ ਨੇ। ਪਰ ਆਪਾਂ ਨੂੰ ਇਹ ਪਤਾ ਕਿਵੇਂ ਲੱਗ ਸਕੇ ਕਿ ਆਪਣੇ ਨਾਲ ਰੱਬੀ ਰੂਹਾਂ ਦਾ, ਸ਼ਹੀਦ ਸਿੰਘਾਂ ਦਾ ਪਹਿਰਾ ਏ? ਇਸ ਲਈ ਅਸੀਂ ਅੱਜ ਆਪ ਜੀ ਨੂੰ ਕੁਝ ਨਿਸ਼ਾਨੀਆਂ ਦੱਸਾਂਗੇ, ਜਿਸ ਨਾਲ ਆਪ ਜੀ ਨੂੰ ਉਹਨਾਂ ਰੱਬੀ ਰੂਹਾਂ, ਰੱਬੀ ਸ਼ਕਤੀਆਂ ਬਾਰੇ ਪਤਾ ਲੱਗ ਸਕੇ ਜੋ ਆਪਣੇ ਨਾਲ ਅੰਗ ਸੰਗ ਸਹਾਈ ਹੁੰਦੀਆਂ ਹਨ। ਸਾਧ ਸੰਗਤ ਜੀ, ਸਭ ਤੋਂ ਪਹਿਲੀ ਨਿਸ਼ਾਨੀ, ਆਪਣੀ ਰੋਜ਼ਾਨਾ ਅੰਮ੍ਰਿਤ ਵੇਲੇ ਤਿੰਨ ਤੋਂ ਪੰਜ ਵਜੇ ਦੇ ਵਿਚਕਾਰ ਆਪਣੇ ਆਪ ਨੀਂਦ ਖੁੱਲ੍ਹ ਜਾਣੀ। ਜੇਕਰ ਆਪਾਂ ਦੁਬਾਰਾ ਸੌਣ ਦੀ ਕੋਸ਼ਿਸ਼ ਕਰੀਏ ਪਰ ਫਿਰ ਵੀ ਆਪਾਂ ਨੂੰ ਨੀਂਦ ਨਾ ਆਏ ਤਾਂ ਸਮਝ ਲਿਓ ਤੁਹਾਡੇ ਅੰਗ ਸੰਗ ਰੱਬੀ ਰੂਹਾਂ ਦਾ, ਸ਼ਹੀਦ ਸਿੰਘਾਂ ਦਾ ਪਹਿਰਾ ਹੈ। ਤੁਸੀਂ ਜ਼ਰੂਰ ਕੋਈ ਪਿਛਲੇ ਜਨਮ ਵਿੱਚ ਜਾਂ ਇਸ ਜਨਮ ਵਿੱਚ ਪੁੰਨ ਕੀਤੇ ਹੋਣਗੇ ਜੋ ਵਾਹਿਗੁਰੂ ਪਰਮਾਤਮਾ ਦੀ ਤੁਹਾਡੇ ਤੇ ਇੰਨੀ ਕਿਰਪਾ ਹੈ, ਜੋ ਪਰਮਾਤਮਾ ਤੁਹਾਨੂੰ ਅੰਮ੍ਰਿਤ ਵੇਲੇ ਆਪਣੀ ਕਿਰਪਾ ਨਾਲ ਜਗਾ ਕੇ ਤੁਹਾਨੂੰ ਨਾਮ ਸਿਮਰਨ ਵਾਲੇ ਪਾਸੇ ਲਾ ਰਹੇ ਹਨ। ਕਿਉਂਕਿ ਸਾਧ ਸੰਗਤ ਜੀ, ਅੰਮ੍ਰਿਤ ਵੇਲੇ ਕੀਤਾ ਹੋਇਆ ਨਾਮ ਦਾ ਜਾਪ, ਨਾਮ ਦਾ ਸਿਮਰਨ ਆਪਾਂ ਨੂੰ ਪਰਮਾਤਮਾ ਦੇ ਨਾਲ ਜੋੜਦਾ ਹੈ। ਤੇ ਦੂਜੀ ਨਿਸ਼ਾਨੀ ਸਾਧ ਸੰਗਤ ਜੀ, ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਇੱਕਦਮ ਕਾਫੀ ਤਕਲੀਫਾਂ ਆਉਣ ਲੱਗ ਜਾਂਦੀਆਂ ਹਨ ਤੇ ਤੁਹਾਨੂੰ ਕੋਈ ਸਮਝ ਨਹੀਂ ਆਉਂਦੀ ਵੀ ਇਹ ਕੀ ਬਣ ਗਿਆ, ਇਹ ਕੀ ਹੋ ਗਿਆ, ਤੇ ਤੁਸੀਂ ਬਹੁਤ ਘਬਰਾ ਜਾਂਦੇ ਹੋ ਵੀ ਹੁਣ ਕੀ ਬਣੇਗਾ। ਪਰ ਆ ਤੁਹਾਡੇ ਬਿਨਾਂ ਕੁਛ ਕੀਤੇ ਚਮਤਕਾਰੀ ਜਾਂ ਰੂਹਾਨੀ ਢੰਗ ਨਾਲ ਇਹ ਤਕਲੀਫਾਂ ਖਤਮ ਵੀ ਹੋ ਜਾਂਦੀਆਂ ਹਨ, ਜਿਵੇਂ ਕਿ ਕੁਛ ਹੋਇਆ ਹੀ ਨਾ ਹੋਵੇ। ਵਾਹਿਗੁਰੂ, ਇਹ ਦੂਜੀ ਨਿਸ਼ਾਨੀ ਹੈ ਜੋ ਇਸ ਤੋਂ ਪਤਾ ਲੱਗਦਾ ਹੈ ਕਿ ਆਪਣੇ ਅੰਗ ਸੰਗ ਸ਼ਹੀਦ ਸਿੰਘ, ਰੱਬੀ ਰੂਹਾਂ ਦਾ ਪਹਿਰਾ ਹੈ। ਤੇ ਤੀਜੀ ਨਿਸ਼ਾਨੀ ਸਾਧ ਸੰਗਤ ਜੀ, ਜਦੋਂ ਤੁਸੀਂ ਆਪਣੇ ਘਰ ਵਿੱਚ ਜਾਂ ਗੁਰੂ ਘਰ ਜਾ ਕੇ ਕੋਈ ਸ਼ਬਦ ਕੀਰਤਨ ਸੁਣਦੇ ਹੋ ਜਾਂ ਕੋਈ ਕਥਾ ਕੀਰਤਨ ਸੁਣਦੇ ਹੋ ਜਾਂ ਕੋਈ ਗੁਰੂ ਮੰਤਰ ਦਾ ਜਾਪ ਸੁਣਦੇ ਹੋ ਤਾਂ ਤੁਹਾਡੇ ਰੌਂਗਟੇ ਖੜ੍ਹੇ ਹੋ ਜਾਂਦੇ ਹਨ, ਬਾਡੀ ਵਿੱਚ ਇੱਕ ਅਜੀਬ ਜਿਹੀ ਸੰਸੇਸ਼ਨ ਸ਼ੁਰੂ ਹੋ ਜਾਂਦੀ ਹੈ, ਤਾਂ ਸਮਝ ਲੈਣਾ ਤੁਹਾਡੇ ਆਲੇ ਦੁਆਲੇ ਤੁਹਾਡੇ ਅੰਗ ਸੰਗ ਰੱਬੀ ਰੂਹਾਂ, ਸ਼ਹੀਦ ਸਿੰਘ ਮੌਜੂਦ ਹਨ।
ਚੌਥੀ ਨਿਸ਼ਾਨੀ ਸਾਧ ਸੰਗਤ ਜੀ, ਕੋਈ ਬਿਨਾਂ ਮੰਗੇ ਹੀ ਆਪਣੀ ਅਰਦਾਸ ਪੂਰੀ ਹੋ ਜਾਣੀ ਤੇ ਬਾਅਦ ਵਿੱਚ ਤੁਸੀਂ ਸੋਚਦੇ ਹੋ, ਇਹ ਤਾਂ ਅਸੀਂ ਅਜੇ ਸੋਚਿਆ ਹੀ ਸੀ, ਪਰਮਾਤਮਾ ਨੇ ਪੂਰਾ ਵੀ ਕਰ ਦਿੱਤਾ, ਤਾਂ ਸਮਝ ਲੈਣਾ ਤੁਹਾਡੇ ਤੇ ਰੱਬੀ ਰੂਹਾਂ ਦੀ, ਸ਼ਹੀਦ ਸਿੰਘਾਂ ਦੀ ਬਹੁਤ ਕਿਰਪਾ ਹੈ। ਵਾਹਿਗੁਰੂ ਤੁਹਾਡੀਆਂ ਇੱਛਾਵਾਂ ਤੁਹਾਡੇ ਸੋਚਣ ਤੋਂ ਵੀ ਪਹਿਲਾਂ ਪੂਰੀਆਂ ਕਰ ਰਹੇ ਹਨ। ਤੇ ਪੰਜਵੀਂ ਨਿਸ਼ਾਨੀ ਸਾਧ ਸੰਗਤ ਜੀ, ਜਦੋਂ ਕੋਈ ਵੀ ਸੁਹਾ ਸਵਾਲ ਤੁਹਾਡੇ ਹਿਰਦੇ ਜਾਂ ਮਨ ਵਿੱਚ ਕਿਸੇ ਵੀ ਟੌਪਿਕ ਨੂੰ ਲੈ ਕੇ ਆਇਆ ਹੋਵੇ, ਉਸ ਦਾ ਜਵਾਬ ਆਪਣੇ ਆਪ ਤੁਹਾਨੂੰ ਕਿਤੋਂ ਪ੍ਰਾਪਤ ਹੋ ਜਾਣਾ। ਜਿਵੇਂ ਆਪਣੇ ਮਨ ਵਿੱਚ ਕੋਈ ਸਵਾਲ ਆਇਆ, ਆਪਾਂ ਕੋਈ ਬੁੱਕ ਰੀਡ ਕਰ ਰਹੇ ਹਾਂ, ਆਪਾਂ ਨੂੰ ਉਹਦਾ ਆਨਸਰ ਉਸ ਬੁੱਕ ਵਿੱਚੋਂ ਮਿਲ ਜਾਏ, ਜਾਂ ਆਪਾਂ ਫੋਨ ਤਾਂ ਯੂਜ਼ ਸਾਰੇ ਹੀ ਕਰਦੇ ਨੇ, ਆਪਾਂ ਫੋਨ ਦੇਖ ਰਹੇ ਹੋਈਏ, ਉਸ ਸਵਾਲ ਦਾ ਜਵਾਬ ਆਪਾਂ ਨੂੰ ਫੋਨ 'ਚੋਂ ਮਿਲ ਜਾਏ, ਜਾਂ ਕਈ ਵਾਰ ਆਪਾਂ ਕਿਸੇ ਨਾਲ ਡਿਸਕਸ ਕੁਛ ਕਰ ਰਹੇ ਹੁੰਦੇ ਹਾਂ, ਬਟ ਆਪਣੇ ਮਨ ਵਿੱਚ ਉਹ ਸਵਾਲ ਹੁੰਦਾ ਹੈ, ਤਾਂ ਉਹ ਐਟੋਮੈਟਿਕ ਹੀ ਉਸ ਰੱਬ ਦੇ ਇਨਸਾਨ ਵੱਲੋਂ ਉਸ ਸਵਾਲ ਦਾ ਜਵਾਬ ਆਪਾਂ ਨੂੰ ਕਿਸੇ ਤਰੀਕੇ ਪ੍ਰਾਪਤ ਹੋ ਜਾਵੇ, ਤਾਂ ਇਹ ਰੱਬੀ ਰੂਹਾਂ ਦੇ ਸ਼ਹੀਦ ਸਿੰਘਾਂ ਦੇ ਨਾਲ ਹੋਣ ਦੀ ਨਿਸ਼ਾਨੀ ਹੁੰਦੀ ਹੈ। ਤੇ ਛੇਵੀਂ ਨਿਸ਼ਾਨੀ ਸਾਧ ਸੰਗਤ ਜੀ, ਅਣਜਾਣ ਚੀਜ਼ਾਂ ਬਾਰੇ ਆਪਣੇ ਆਪ ਗਿਆਨ ਹੋ ਜਾਣਾ। ਜਿਨ੍ਹਾਂ ਚੀਜ਼ਾਂ ਬਾਰੇ ਆਪਾਂ ਕਦੇ ਦੇਖਿਆ ਸੁਣਿਆ ਵੀ ਨਹੀਂ ਹੁੰਦਾ, ਬਟ ਜਦੋਂ ਆਪਣੇ ਨਾਲ ਕੋਈ ਉਸ ਟੌਪਿਕ ਤੇ ਕੋਈ ਵੀ ਗੱਲਬਾਤ ਜਾਂ ਡਿਸਕਸ ਹੁੰਦੀ ਹੈ, ਤਾਂ ਆਪਾਂ ਇੰਨੀ ਅੰਡਰਸਟੈਂਡਿੰਗ ਨਾਲ ਜਵਾਬ ਦਿੰਦੇ ਹਾਂ ਕਿ ਜਿਵੇਂ ਆਪਾਂ ਤਾਂ ਉਸ ਚੀਜ਼ ਨੂੰ ਚੰਗੀ ਤਰ੍ਹਾਂ ਜਾਣਦੇ ਹਾਂ, ਚੰਗੀ ਤਰ੍ਹਾਂ ਆਪਾਂ ਨੂੰ ਉਸ ਬਾਰੇ ਪਤਾ ਹੈ। ਵਾਹਿਗੁਰੂ ਜੀ, ਇਹ ਵੀ ਇੱਕ ਨਿਸ਼ਾਨੀ ਹੁੰਦੀ ਹੈ ਕਿ ਆਪਣੇ ਨਾਲ ਰੱਬੀ ਰੂਹਾਂ ਦਾ ਪਹਿਰਾ ਹੈ। ਤੇ ਸੱਤਵੀਂ ਨਿਸ਼ਾਨੀ ਸਾਧ ਸੰਗਤ ਜੀ, ਜਦੋਂ ਵੀ ਤੁਸੀਂ ਨਾਮ ਸਿਮਰਨ ਕਰ ਰਹੇ ਹੋ ਘਰ ਵਿੱਚ ਜਾਂ ਘਰ ਤੋਂ ਬਾਹਰ, ਤਾਂ ਤੁਹਾਨੂੰ ਬਹੁਤ ਵਧੀਆ ਖੁਸ਼ਬੂ ਆਏ, ਬਟ ਤੁਹਾਡੇ ਆਲੇ ਦੁਆਲੇ ਨਾ ਤਾਂ ਫੁੱਲ ਹੋਣ ਤੇ ਨਾ ਹੀ ਕੋਈ ਧੂਪ ਬੱਤੀ ਜਗ ਰਹੀ ਹੋਵੇ, ਨਾ ਕਿਸੇ ਨੇ ਪਰਫਿਊਮ ਲਾਇਆ ਹੋਵੇ, ਤਾਂ ਇਹ ਪੱਕੀ ਨਿਸ਼ਾਨੀ ਹੁੰਦੀ ਹੈ ਕਿ ਆਪਣੇ ਆਲੇ ਦੁਆਲੇ ਸ਼ਹੀਦ ਸਿੰਘ ਰੱਬੀ ਰੂਹਾਂ ਮੌਜੂਦ ਹਨ। ਸਾਧ ਸੰਗਤ ਜੀ, ਜੇਕਰ ਇੱਦਾਂ ਦੇ ਚਮਤਕਾਰ ਤੁਹਾਡੇ ਨਾਲ ਹੋਏ ਹੋਣ ਤਾਂ ਸਾਡੇ ਨਾਲ ਜ਼ਰੂਰ ਸ਼ੇਅਰ ਕਰਿਓ। ਸਾਧ ਸੰਗਤ ਜੀ, ਇਹ ਸਨ ਨਿਸ਼ਾਨੀਆਂ ਜਿਨ੍ਹਾਂ ਤੋਂ ਆਪਾਂ ਪਤਾ ਕਰ ਸਕਦੇ ਹਾਂ ਕਿ ਆਪਣੇ ਨਾਲ ਰੱਬੀ ਰੂਹਾਂ ਦਾ, ਸ਼ਹੀਦ ਸਿੰਘਾਂ ਦਾ ਪਹਿਰਾ ਰਹਿੰਦਾ ਹੈ। ਤੁਸੀਂ ਇਹਨਾਂ ਦਾ ਸਤਿਕਾਰ ਕਰੋ ਤੇ ਵਾਹਿਗੁਰੂ ਦਾ ਸ਼ੁਕਰਾਨਾ ਕਰੋ ਕਿ ਉਹਨਾਂ ਨੇ ਤੁਹਾਡੇ ਤੇ ਆਪਣੀ ਇੰਨੀ ਕਿਰਪਾ ਬਣਾਈ ਹੋਈ ਹੈ ਕਿ ਤੁਹਾਡੇ ਨਾਲ ਹਰ ਸਮੇਂ ਸ਼ਹੀਦ ਸਿੰਘ ਫੌਜਾਂ ਮੌਜੂਦ ਹਨ। ਤੁਹਾਡਾ ਕੋਈ ਜਦੋਂ ਸ਼ਹੀਦ ਸਿੰਘ ਫੌਜਾਂ ਤੁਹਾਡੇ ਨਾਲ ਹਨ ਤਾਂ ਤੁਹਾਡਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ, ਚਾਹੇ ਤੁਸੀਂ ਜਿੱਥੇ ਮਰਜ਼ੀ ਚਲੇ ਜਾਓ, ਤੁਹਾਨੂੰ ਕੋਈ ਤੁਹਾਨੂੰ ਉਹ।